ਸਰ, ਆਪਾਂ ਹਰਿਆਣਾ ਭੁੰਗਾ, ਹੁਸ਼ਿਆਰਪੁਰ।
ਓਕੇ, ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਮੁਸ਼ਕਲਾਂ ਸੀਆਂ?
ਸਰ, ਮੈਨੂੰ ਮੈਂ ਤਾਂ ਇੱਕ ਪਹਿਲੀ ਗੱਲ ਮੈਂ ਗਲਫ 'ਚ ਗਿਆ ਸੀਗਾ, ਉੱਥੇ ਸਰਵਿਸ ਕੀਤੀ। ਉੱਥੇ ਪਾਣੀ ਦੀ ਜਗ੍ਹਾ ਕੋਕਾ ਕੋਲਾ ਹੀ ਪੀਤਾ ਨਾ ਜਾਣਕਾਰੀ ਕਰਕੇ। ਕੰਪਨੀ ਦਾ ਖਾਣਾ ਪੀਣਾ ਸੀਗਾ ਅਤੇ ਉਸ ਦੇ ਕਾਰਨ ਮੈਨੂੰ ਸ਼ੂਗਰ ਦੀ ਪ੍ਰੋਬਲਮ ਸ਼ੁਰੂ ਹੋ ਗਈ।
ਸ਼ੂਗਰ ਦੀ ਪ੍ਰੋਬਲਮ ਤੁਹਾਨੂੰ ਹੋ ਗਈ।
ਹਾਂਜੀ।
ਤੇ ਉਹਦੇ ਨਾਲ ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਸੀਆਂ?
ਸਰ, ਉਹਦੇ ਵਿੱਚ ਮੇਰੇ ਮਸਲ ਪੇਨ ਹੁੰਦੀ, ਸ਼ੂਗਰ ਜਦੋਂ ਜ਼ਿਆਦਾ ਹੋ ਗਈ ਉਦੋਂ ਮੇਰੇ ਪੈਰ ਸੁੰਨ ਹੋਣ ਲੱਗ ਪਏ ਅਤੇ ਕੁਛ ਫਰਕ ਬੋਡੀ ਦੇ ਵੀਕਨੈਸ ਆਉਣ ਲੱਗ ਪਈ। ਕੋਈ ਪ ਤਰੱਕੀ ਨਹੀਂ ਹੋਈ ਮੇਰਾ ਵੀ, ਨੀਂਦ ਹੀ ਆਉਂਦੀ ਰਹਿੰਦੀ ਸੀਗੀ।
ਜਾਣੀ ਕਿ ਸੁਸਤੀ ਜ਼ਿਆਦਾ, ਵੀਕਨੈਸ ਆਉਣ ਲੱਗ ਪਈ, ਅਹ ਸਰੀਰ 'ਚ ਪੇਨ ਰਹਿਣ ਲੱਗ ਪਈ।
ਹਾਂਜੀ।
ਔਰ ਤੁਸੀਂ ਦੱਸਦੇ ਸੀ ਵੀ ਤੁਹਾਡੇ ਪੈਰ ਤੇ ਜ਼ਖਮ ਸੀਗਾ, ਉਹ ਵੀ ਜਾਣੀ ਕਿ ਠੀਕ ਨਹੀਂ ਹੁੰਦਾ ਸੀ।
ਨਹੀਂ, ਪੈਰ ਸੁੰਨ ਹੋ ਜਾਂਦੇ, ਜੁੱਤੀ ਪਾਈ ਦਾ ਨਹੀਂ ਪਤਾ ਲੱਗਦਾ ਸੀ, ਜੁੱਤੀ ਉਤਰੀ ਦਾ ਨਹੀਂ ਪਤਾ ਲੱਗਦਾ ਸੀ।
ਓਕੇ, ਤੇ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਸਰ, ਇਹ ਕੋਈ ਕੋਈ ਸੱਤ ਅੱਠ ਸਾਲ ਤੋਂ ਸੀਗਾ।
ਸੱਤ ਅੱਠ ਸਾਲ ਤੋਂ ਤੁਹਾਨੂੰ ਲਗਾਤਾਰ ਪ੍ਰੋਬਲਮ ਸੀ ਤੇ ਮੈਡੀਸਿਨ ਯੂਜ਼ ਕਰਦੇ ਸੀ, ਕਿੰਨੇ ਕੀਤੀ?
ਸਰ, ਕੰਪਨੀ ਦੀ ਮੈਡੀਸਿਨ ਸੀਗੀ, ਕੰਪਨੀ ਵੱਲੋਂ ਫ੍ਰੀ ਸੀਗੀ, ਇਸ ਕਰਕੇ ਕੋਈ ਮ- ਅ, ਫਾਇਦਾ ਨਹੀਂ ਹੋਇਆ। ਸ਼ੂਗਰ ਗਾਂਹ ਤੇ ਗਾਂਹ ਵੱਧਦੀ ਰਹਿੰਦੀ ਸੀ। ਕੰਪਨੀ ਦਾ ਖਾਣਾ ਪੀਣਾ ਸੀਗਾ, ਇਸ ਕਰਕੇ ਕੁਛ ਇੱਦਾਂ ਦੇ ਸੀ ਵੀ ਜਿਹੜੇ ਖੀਰ, ਖਿਚੜੀ ਅਤੇ ਬਿਰਿਆਨੀ, ਜਿਹਨੂੰ ਬਿਰਿਆਨੀ ਦੇ ਵਿੱਚ ਮਟਰਾਂ ਵਾਲੇ ਚੌਲ ਕਹਿੰਦੇ ਆ, ਉਹਦੇ ਨਾਲ ਸ਼ੂਗਰ ਬਹੁਤ ਹਾਈ ਹੋ ਗਈ ਸੀ।
ਓਕੇ, ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਹੈਗੇ ਆ ਔਰ ਉਹ ਤੁਹਾਨੂੰ ਅੱਜ ਵਰਤੇ ਨੂੰ ਕਿੰਨਾ ਟਾਈਮ ਹੋ ਚੁੱਕਾ ਆ?
ਸਰ, ਅੱਜ ਵਰਤੇ ਨੂੰ ਪੂਰੇ ਦੋ ਦੋ ਮਹੀਨੇ ਹੋ ਗਏ ਆ ਔਰ ਮੈਂ ਕਾਫੀ ਅੱਗੇ ਨਾਲੋਂ ਠੀਕ ਆ। ਮੈਨੂੰ ਪੰਦਰਾਂ ਪੰਜਾਹ ਦਿਨ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ। ਸੋ ਮੈਂ ਦੂਆ ਪੈਕ ਵੀ ਲਿਆ ਔਰ ਅੱਜ ਮੈਂ ਬਿਲਕੁਲ ਠੀਕ ਆ।
ਸੌ ਦਿਨ ਤੁਸੀਂ ਪੂਰਾ ਕੀਤਾ? ਤੇ ਹੁਣ ਤੁਹਾਨੂੰ ਕੀ ਅ, ਕੋਈ ਮੁਸ਼ਕਲ ਲੱਗਦੀ ਆ?
ਹਾਂਜੀ ਸਰ। ਕੋਈ ਮੁਸ਼ਕਲ ਨਹੀਂ ਸਰ।
ਜਿਹੜੇ ਹੱਥ ਪੈਰ ਸੁੰਨਦੇ ਸੀ?
ਬਿਲਕੁਲ ਠੀਕ ਆ।
ਤਾਂ ਜਿਹੜੇ ਤੁਹਾਡੇ ਕਹਿੰਦੇ ਸੀ ਤੁਸੀਂ ਵੀ ਪੇਨ ਰਹਿਣੀ ਸਰੀਰ 'ਚ, ਵੀਕਨੈਸ?
ਉਹ ਬਿਲਕੁਲ ਸਰ, ਜਿਹੜਾ ਜਦੋਂ ਪੈਕ ਲਿਆ, ਪੈਕ ਦੇ ਵਿੱਚ ਵਿਟਾਮਿਨ ਸੀਗੇ ਸਾਰੇ ਸੀ, ਬਿਲਕੁਲ ਓਕੇ।
ਤੇ ਤੁਹਾਨੂੰ ਅ, ਕੋਈ ਮੈਡੀਸਿਨ ਯੂਜ਼ ਕਰਦੇ ਹੋ?
ਹੁਣ ਨਹੀਂ ਸਰ, ਹੁਣ ਕੋਈ ਕੋਈ ਬਿਲਕੁਲ ਨਹੀਂ।
ਕੋਈ ਮੈਡੀਸਿਨ ਯੂਜ਼ ਨਹੀਂ ਕਰਦੇ? ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸਰ, ਇਹਦੇ ਵਿੱਚ ਮੈਸੇਜ ਇਹੀ ਆ ਵੀ ਵਕਤ ਵਿਚਾਰੇ ਸੋ ਬੰਦਾ ਹੋਏ, ਟਾਈਮ ਨੂੰ ਸੰਭਾਲੋ, ਇੰਤਜ਼ਾਰ ਨਾ ਕਰੋ ਕਿ ਬਈ ਅਸੀਂ ਗਾਂਹ ਤੇ ਗਾਂਹ ਹੋਰ ਬਿਮਾਰ ਹੋਈਏ। ਪੰਜ ਜੂਸਾਂ ਦੇ ਵਿੱਚ ਬਹੁਤ ਤਰੱਕੀ ਆ, ਬਹੁਤ ਫਾਇਦਾ ਆ ਔਰ ਇਸ ਨੂੰ ਜ਼ਰੂਰ ਲਓ ਔਰ ਜ਼ਿੰਦਗੀ ਆਨੰਦ ਮਾਣੋ।
Thank you ਜੀ।